ਵਿਦੇਸ਼ਾਂ ਦਾ ਰੁਖ ਅਪਣਾ ਰਹੇ ਹਨ ਤੇ ਉੱਥੇ ਹੀ ਕੈਨੇਡਾ ਤੋਂ ਪਰਤੇ ਨੌਜਵਾਨ ਰਾਜਪਾਲ ਸਿੰਘ ਉਰਫ ਰਾਜੂ ਦੇ ਵੱਲੋਂ ਪੰਜਾਬ ਦੇ ਜ਼ਿਲ੍ਹਾ Moga ਦੇ ਵਿੱਚ ਆ ਕੇ ਕੀਤੀ ਜਾ ਰਹੀ ਹੈ ਔਰਗੈਨਿਕ ਖੇਤੀ। ਸੋ ਪੰਜ ਕਿੱਲਿਆਂ ਦੇ ਵਿੱਚ ਬਣਾਇਆ ਫਾਰਮ, ਸਾਢੇ ਤਿੰਨ ਕਿੱਲਿਆਂ ਦੇ ਵਿੱਚ ਬੀਜੀਆਂ ਨੇ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ।
ਹਾਂਜੀ, ਬਹੁਤ ਵਧੀਆ ਉਪਰਾਲਾ ਜੀ। ਮੇਰਾ ਵੱਡਾ ਵੀਰ ਬਾਈ ਜੀ ਰਾਜਪਾਲ ਜੀ, ਜਿਨ੍ਹਾਂ ਨੇ ਮੈਨੂੰ ਔਰਗੈਨਿਕ ਖੇਤੀ ਨਾਲ ਜੋੜਿਆ, ਜੋ ਕਿ ਬਾਈ ਜੀ ਦਾ ਸੁਪਨਾ ਸੀਗਾ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਚੱਲ ਰਹੇ ਸੀਗੇ ਔਰਗੈਨਿਕ ਖੇਤੀ ਬਾਰੇ। ਚਲੋ ਬਾਈ ਜੀ ਦਾ ਆਪਾਂ ਸਾਥ ਦਿੱਤਾ, ਬਾਈ ਹੁਣ ਇਹ ਸੋਚਣਾ ਤੇ ਆਪਾਂ ਔਰਗੈਨਿਕ ਖੇਤੀ ਬਾਈ ਹੁਣ ਨੇ ਦੱਸਿਆ ਤੇ ਆਪਾਂ ਆਹ ਜ਼ਮੀਨ ਦੇ ਉੱਪਰ ਜਿਹੜੀਆਂ ਸਾਰੀਆਂ ਹੀ ਫਸਲਾਂ ਸਾਨੂੰ ਪੰਜ ਸਾਲ ਹੋ ਗਏ ਜੀ ਤੇ ਹਰੇਕ ਫਸਲ ਔਰਗੈਨਿਕ ਦੇ ਵਿੱਚ ਪੈਦਾ ਹੋ ਰਹੀ ਆ। ਤੇ ਇਹ ਤੇ ਅਸੀਂ ਮਿਹਨਤ ਕੀਤੀ ਆ ਦੋ ਸਾਲ ਤਿੰਨ ਸਾਲ, ਕਹਿਣ ਦਾ ਮਤਲਬ ਇਹਨੂੰ ਸਿੱਖਿਆ ਔਰਗੈਨਿਕ ਕਿਵੇਂ ਪੈਦਾ ਹੁੰਦਾ, ਇਹਨੂੰ ਕਿਹੜੀ ਸਪਰੇਅ ਤਿਆਰ ਕਰਨੀ ਆ, ਕਿਹੜੀ ਖਾਦ ਪੈਣੀ ਆ, ਵੀ ਉਹਦੇ ਨਾਲ ਬਾਈ ਹੁਣਾਂ ਨੇ ਜੋੜਿਆ ਤੇ ਬਾਈ ਹੁਣਾਂ ਦਾ ਬਹੁਤ ਧੰਨਵਾਦ ਆ। ਤੇ ਜਿਵੇਂ ਹੁਣ ਮੈਂ ਆਪਦੇ ਤੇ ਲੈ ਕੇ ਜਾਵਾਂ, ਅੱਜ ਤੋਂ ਜਿਹੜਾ ਤਿੰਨ ਸਾਲ ਦਾ ਪਹਿਲਾ ਖਾਣਾ ਸੀ ਤੇ ਮੇਰਾ ਵੀ ਆਮ ਹੀ ਜੋ ਬਾਜ਼ਾਰ 'ਚ ਮਿਲ ਰਿਹਾ ਉਹੀ ਖਾ ਰਹੇ ਸੀ ਆਪਾਂ।
ਮੈਨੂੰ ਇੱਕ ਨਾ ਬਾਹਰ ਮੈਂ ਰਹਿੰਦਾ ਸੀਗਾ ਤੇ ਉੱਥੇ ਵੀ ਜਦੋਂ ਕਿਤੇ ਸੋਚਦਾ ਵੀ ਕੁਝ ਵੱਖਰਾ ਕਰਨਾ ਚਾਹੁੰਦਾ ਸੀ ਜ਼ਿੰਦਗੀ ਦਾ, ਵੀ ਵੱਖਰਾ ਕੀ ਹੋ ਸਕਦਾ। ਨਾ ਤਾਂ ਮੇਰੇ ਕੋਲ ਇੰਨਾ ਕੋਈ ਪੈਸਾ ਧੇਲਾ ਸੀਗਾ ਉਦੋਂ ਜਦੋਂ ਮੈਂ ਸ਼ੁਰੂਆਤਾਂ ਕੀਤੀਆਂ, ਆਹ ਆਪਣਾ ਕੰਮ ਕੀਤਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮੈਨੂੰ ਇੰਨੀ ਕੁ ਸਮਝ ਲੱਗ ਗਈ ਸੀ ਵੀ ਬਸ ਇਹ ਇੰਨਾ ਕੁ ਜੇ ਅਸੀਂ ਕਰ ਜਾਈਏ ਤੇ ਮੇਰੇ ਹਿਸਾਬ ਨਾਲ ਵੀ ਦੁਨੀਆ ਦੇ ਉੱਤੋਂ ਬਹੁਤ ਵਧੀਆ ਆਪਾਂ ਕਰਮ ਕਰਕੇ ਜਾ ਸਕਦੇ ਹਾਂ। ਸੋ ਇਹ ਦੋ ਹਜ਼ਾਰ ਤਕਰੀਬਨ ਅੱਜ ਤੋਂ ਕੋਈ ਛੇ ਸਾਲ ਪਹਿਲਾਂ ਅਸੀਂ ਸਾਢੇ ਕੁ ਪੰਜ ਸਾਲ ਪਹਿਲਾਂ ਹੀ ਸ਼ੁਰੂਆਤਾਂ ਕੀਤੀਆਂ ਸੀਗੀਆਂ ਤੇ ਜ਼ਮੀਨ ਜਾਇਦਾਦ ਨਹੀਂ ਸੀ ਕੋਲੇ ਬਾਹਲੀ, ਪਰ ਮੈਨੂੰ ਇਹ ਸੀ ਵੀ ਜੇ ਇਕੱਲਾ ਸੀ ਮੈਂ ਉਧਰੋਂ ਆਉਂਦਾ ਜਾਂਦਾ ਰਹਿੰਦਾ ਸੀ ਬਾਹਰੋਂ, ਵੀ ਇਹ ਕੋਈ ਕੰਮ ਕਰਨਾ ਵੱਖਰਾ ਕਿਵੇਂ ਕੀਤਾ ਜਾਵੇ। ਫਿਰ ਅਸੀਂ ਆ ਗਏ ਜੀ ਇੱਥੇ ਗੜੋਇਆਂ ਦੀ ਗੜੋਇਆਂ ਦੀ ਖਾਦ ਬਣਾਈ, ਦੇਸੀ ਸਪਰੇਹਾਂ ਬਣਾਈਆਂ। ਮੇਰੇ ਨਾਲ ਸੀਗੇ ਮਤਲਬ ਇੱਕ ਤਾਂ ਮੁੰਡਾ ਇਹ ਰਲਿਆ ਪੰਮਾ ਤਲਵੰਡੀ ਭਗੇਰੀਆਂ ਤੋਂ, ਇੱਕ ਵੈਦਰਬੰਸ ਸਿੰਘ ਘੋਰੀਆ ਉਹ ਆਪਣੇ ਨਾਲ ਰਲਿਆ। ਅਸੀਂ ਇਕੱਠੇ ਰਲ ਕੇ ਤਿੰਨੇ ਜਣੇ ਲੱਗ ਗਏ ਸੀਗੇ। ਮੁੜ ਕੇ ਫਿਰ ਉਹਨਾਂ ਨੇ ਥੋੜ੍ਹਾ ਬਹੁਤਾ ਇੰਜਾਮ ਵਗੈਰਾ ਬਣਾਏ ਸੀ, ਦੇਸੀ ਸਪਰੇਹਾਂ ਤਿਆਰ ਕੀਤੀਆਂ।
ਮੈਂ ਆਪਦੇ ਘਰ ਖਾਣ ਵਾਸਤੇ, ਜਿਵੇਂ ਮੰਨ ਲਓ ਇੱਥੇ ਪਹਿਲਾਂ ਗਾਜਰ, ਮਟਰ, ਕਈ ਪ੍ਰਕਾਰ ਦੀਆਂ ਸਬਜ਼ੀਆਂ ਲੱਗੀਆਂ ਸੀ। ਸੀਜ਼ਨ ਵਾਈਜ਼ ਸਬਜ਼ੀ ਬਦਲਦੀ ਰਹਿੰਦੀ ਹੈ। ਹੁਣ ਜਿਵੇਂ ਇਹਨਾਂ ਨੇ ਅੱਜ ਵੀ ਮੈਨੂੰ ਦਿਖਾਇਆ ਗੋਭੀ, ਫੁੱਲ ਗੋਭੀ, ਆਪਣੀ ਬੰਦ ਗੋਭੀ, ਸ਼ਲਗਮ, ਪੇਠਾ, ਖੀਰਾ, ਜਾਣੀ ਕਿ ਕਈ ਪ੍ਰਕਾਰ ਜਿਹੜੀ ਸੀਜ਼ਨਲ ਸਬਜ਼ੀ ਸਾਰੀ ਲੱਗੀ ਹੈ। ਮੈਂ ਅੱਜ ਮੇਰੇ ਫਰੈਂਡ ਬਾਹਰੋਂ ਆਏ, ਇਹਨਾਂ ਨੂੰ ਵੀ ਨਾਲ ਵਿਜ਼ਿਟ ਕਰਾਉਣ ਲਿਆਇਆ, ਇੱਥੇ ਦਿਖਾਉਣ ਲਿਆਇਆ ਰਾਜੂ ਦੇ ਫਾਰਮ ਤੇ, ਜੋ ਕਿ ਅੱਜ ਉਹਨਾਂ ਨੇ ਇਹਨਾਂ ਨੂੰ ਵੀ ਬਹੁਤ ਚੰਗੀ ਤਰ੍ਹਾਂ ਗਾਈਡ ਕੀਤਾ, ਸਾਨੂੰ ਦੱਸਿਆ। ਪਿਆਜ਼ ਦਾ ਇੱਥੇ ਵੀ ਉਹਨਾਂ ਨੇ ਲਾਏ ਹੋਏ ਆ ਖਾਣ ਵਾਸਤੇ, ਉਹ ਵੀ ਔਰਗੈਨਿਕ ਹੈ। ਬਾਕੀ ਪਸ਼ੂਆਂ ਵਾਸਤੇ ਜੋ ਵੀ ਉਹਨਾਂ ਨੇ ਲਾਇਆ, ਉਹ ਵੀ ਸਾਰਾ ਔਰਗੈਨਿਕ ਹੈ।
ਕਾਰਨ ਕੀ ਹੈ ਇੰਨੀ ਦੂਰ ਤੁਸੀਂ ਸਬਜ਼ੀ ਲੈਣਾ ਤੇ ਐਡਾ ਵੱਡਾ ਬਾਜ਼ਾਰ ਹੈ, ਬਾਜ਼ਾਰ ਦੇ ਵਿੱਚ ਵੀ ਤਾਂ ਕਾਫੀ ਸਬਜ਼ੀਆਂ ਹੁੰਦੀਆਂ।
ਬਾਜ਼ਾਰ 'ਚ ਸਬਜ਼ੀ ਬਹੁਤ ਆਈ, ਪਰ ਰੇਹਾਂ ਸਪਰੇਹਾਂ ਕਰਕੇ ਉੱਥੋਂ ਬਾਜ਼ਾਰ 'ਚੋਂ ਸਬਜ਼ੀ ਕਈ ਟਾਈਮ ਤੋਂ ਹੀ ਮੈਂ ਬੰਦ ਕੀਤੀ ਹੋਈ ਹੈ। ਮੈਂ ਆਵੇ ਦੇ ਘਰੇ ਖਾਣ ਵਾਸਤੇ ਸਬਜ਼ੀ ਜਦੋਂ ਵੀ ਲਿਜਾਨਾ, ਇੱਥੇ ਰਾਜੂ ਦੇ ਫਾਰਮ ਤੋਂ ਹੀ ਲਿਜਾਨਾ ਜੀ।
ਕਿਹੜੀ ਕਿਹੜੀ ਸਬਜ਼ੀ ਜਿਹੜੀ ਇਹਨਾਂ ਵੱਲ ਬੀਜੀ ਹੋਈ ਹੈ ਇਹਨਾਂ ਕੋਲ?
ਇਹਨਾਂ ਕੋਲ ਹੁਣ ਇਸ ਟਾਈਮ ਮੌਜੂਦਾ ਜੀ ਜਿਹੜਾ ਪੇਠਾ ਵਾ, ਟਿੰਡੇ ਹੈ ਜੀ, ਖੀਰੇ ਹੈ, ਤਰਾਂ ਵਾ, ਆਪਣਾ ਲੌਕੀ ਹੈ, ਸ਼ਕ ਆਪਣਾ ਸ਼ਲਗਮ ਹੈ ਜੀ, ਤੇ ਜੀਵੀਕੰਦ ਹੈ, ਕਈ ਤਾਂ ਪ੍ਰਕਾਰ ਦੀ, ਜਾਣੀ ਕਿ ਜਿਹੜਾ ਸੀਜ਼ਨ ਆ ਹੁਣ ਸਬਜ਼ੀ ਦਾ, ਹਰੇਕ ਪ੍ਰਕਾਰ ਦੀ ਸਬਜ਼ੀ ਇਹਨਾਂ ਕੋਲ ਲੱਗੀ।